ਗੁਰਵਿੰਦਰ ਸੁੱਖਣਵਾਲਾ ਮਰਡਰ ਕੇਸ ਵਿੱਚ ਡੀਆਈਜੀ ਮੈਡਮ ਨੀਲਾਂਬਰੀ ਨੇ ਕੀ ਕਿਹਾ, ਰੁਪਿੰਦਰ ਦੇ ਪਿਤਾ ਨੇ ਕਿਵੇਂ ਰੋ ਰੋ ਕੇ ਗੱਲਾਂ ਕਰੀਆਂ ਨੇ, ਕਿਵੇਂ ਧਾਹਾਂ ਮਾਰੀਆਂ ਨੇ, ਕਿਵੇਂ ਹੰਝੂ ਸਿੱਟੇ ਨੇ, ਉਹ ਤੁਹਾਡੇ ਨਾਲ ਮੈਂ ਅੱਜ ਗੱਲਾਂ ਸਾਂਝੀਆਂ ਕਰਨੀਆਂ ਨੇ। Global Indo Canada ਚੈਨਲ ਤੋਂ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਬਲਦੇਵ ਧਾਲੀਵਾਲ। ਸਾਲ 2025 ਦੇ ਵਿੱਚ ਬਹੁਤ ਹੀ ਦੁਖਦਾਈ ਘਟਨਾਵਾਂ ਵਾਪਰੀਆਂ ਨੇ, ਪਰ ਗੁਰਵਿੰਦਰ ਸੁੱਖਣਵਾਲਾ ਦੀ ਮੌਤ ਨੇ ਸਾਰਿਆਂ ਦੇ ਦਿਲ ਵਲੂੰਧਰ ਕੇ ਰੱਖ ਦਿੱਤੇ ਨੇ। ਅਸੀਂ ਕੈਨੇਡਾ ਵਿੱਚ ਰਹਿੰਦੇ ਹਾਂ, ਇੱਥੇ ਗੋਰੇ ਵੀ ਸਾਡੇ ਮਿੱਤਰ ਨੇ ਤੇ ਹੋਰ ਦੇਸ਼ਾਂ ਦੇ ਲੋਕ ਵੀ ਸਾਡੇ ਇੱਥੇ ਕਈ ਮਿੱਤਰ ਨੇ। ਇੱਥੇ ਆਮ ਹੀ ਗੱਲ ਚੱਲ ਪੈਂਦੀ ਆ, ਉਹ ਪੁੱਛਦੇ ਨੇ ਕਿ ਤੁਹਾਡੇ ਦੇਸ਼ ਦਾ ਕੀ ਹਾਲ ਆ, ਪੰਜਾਬ ਦਾ ਕੀ ਹਾਲ ਆ। ਜਦੋਂ ਅਸੀਂ ਗੁਰਵਿੰਦਰ ਦੀ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਨੇ ਕਿ ਵੈਰੀ ਸੈਡ, ਵੈਰੀ ਸੈਡ, ਤੇ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਇੱਕ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ। ਮੈਡਮ ਡੀਆਈਜੀ ਨੇ ਕੀ ਕਿਹਾ? ਉਹ ਕਹਿੰਦੇ ਕਿ ਰੁਪਿੰਦਰ ਕੈਨੇਡਾ ਦੇ ਵਿੱਚ ਕ੍ਰਿਮੀਨਾਲੋਜੀ ਦੀ ਪੜ੍ਹਾਈ ਕਰਦੀ ਸੀ। ਰੁਪਿੰਦਰ ਜਦੋਂ ਅਸੀਂ ਅਰੈਸਟ ਕਰੀ, ਜਿੰਨੀ ਸਾਨੂੰ ਉਮੀਦ ਸੀ ਕਿ ਪੁੱਛਗਿੱਛ ਦੇ ਵਿੱਚ ਸਾਡਾ ਇਹ ਸਾਥ ਦੇਊ, ਓਨਾ ਇਹਨੇ ਸਾਡਾ ਸਾਥ ਨਹੀਂ ਦਿੱਤਾ। ਹੁਣ ਜਿਹੜੀ ਇਹਦੀ ਸਜ਼ਾ ਤਿੰਨ ਗੱਲਾਂ ਤੇ ਡਿਪੈਂਡ ਕਰਦੀ ਆ। ਪਹਿਲਾ ਨੰਬਰ ਗਵਾਹਾਂ ਦਾ ਭੁਗਤਣਾ, ਦੂਸਰਾ ਟੈਕਨੀਕਲ ਸਬੂਤ, ਤੀਸਰਾ ਫੋਰੈਂਸਿਕ ਸਬੂਤ। ਜੇ ਇਹ ਤਿੰਨੇ ਹੀ ਵਧੀਆ ਢੰਗ ਨਾਲ ਭੁਗਤਦੇ ਆ ਤਾਂ ਇਹਨੂੰ ਇੱਕ ਮਿਸਾਲੀ ਸਜ਼ਾ ਮਿਲੂਗੀ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਕਿ ਰੁਪਿੰਦਰ ਦੇ ਪਿਤਾ ਨੇ ਕੀ ਕਿਹਾ। ਰੁਪਿੰਦਰ ਦੇ ਪਿਤਾ ਨੇ ਪਹਿਲਾਂ ਚੁੱਪ ਧਾਰੀ ਰੱਖੀ ਆ। ਲੋਕਾਂ ਨੇ ਉਹਦੇ ਬਾਰੇ ਬਹੁਤ ਹੀ ਮੰਦਾ ਚੰਗਾ ਬੋਲਿਆ, ਬਹੁਤ ਮਾੜੇ ਕਮੈਂਟ ਕਰੇ, ਪਰ ਹੁਣ ਉਹਨਾਂ ਨੇ ਆਪਣੀ ਸਟੇਟਮੈਂਟ ਦਿੱਤੀ ਆ। ਰੋ ਰੋ ਕੇ ਧਾਹਾਂ ਮਾਰੀਆਂ ਨੇ, ਹੰਝੂ ਸਿੱਟੇ ਨੇ। ਉਹਨਾਂ ਨੇ ਦੱਸਿਆ ਕਿ 28-29 ਤਰੀਕ ਨੂੰ 12 ਕੁ ਵਜੇ ਸਾਨੂੰ ਇੱਕ ਰੁਪਿੰਦਰ ਦੀ ਕਾਲ ਆਉਂਦੀ ਆ ਕਿ ਸਾਡੇ ਘਰ ਨੂੰ ਬੰਦੇ ਪੈ ਗਏ। ਮੈਂ ਤੇ ਮੇਰੇ ਪਿਤਾ ਜੀ ਉੱਥੇ ਜਾਂਦੇ ਆ, ਰੁਪਿੰਦਰ ਨੂੰ ਪੁੱਛਦੇ ਆ ਕਿ ਕੀ ਹੋਇਆ। ਇਹ ਕਹਿੰਦੀ ਕਿ ਬੰਦੇ ਆਏ ਸੀ, ਸਾਡੇ ਘਰ ਨੂੰ ਲੁੱਟ ਕੇ ਲੈ ਗਏ, ਮੈਨੂੰ ਕਮਰੇ 'ਚ ਬੰਦ ਕਰਤਾ, ਗੇਟ ਖਿੱਚ ਕੇ ਰੱਖਿਆ ਤੇ ਜਾਂਦੇ ਉਹ ਮੇਰਾ ਗੇਟ ਖੋਲ੍ਹ ਗਏ। ਜਦੋਂ ਮੈਂ ਉੱਪਰ ਜਾ ਕੇ ਦੇਖਿਆ ਤਾਂ ਗੁਰਵਿੰਦਰ ਦੀ ਡੈਥ ਹੋਈ ਪਈ ਸੀ। ਉਹ ਕਹਿੰਦੇ ਜਦੋਂ ਅਸੀਂ ਵੀ ਉੱਪਰ ਗਏ ਤਾਂ ਸਾਡੀ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਗੁਰਵਿੰਦਰ ਧਰਤੀ ਤੇ ਪਿਆ ਸੀ। ਅਗਲੇ ਦਿਨ ਥਾਣੇ ਦੇ ਵਿੱਚ ਜਾਂਦੇ ਆ, ਉੱਥੇ ਪੁਲਿਸ ਨੇ ਪਹਿਲਾਂ ਹੀ ਇਨਵੈਸਟੀਗੇਸ਼ਨ ਕਰ ਲਈ ਹੁੰਦੀ ਆ। ਉਹ ਸਾਨੂੰ ਕਹਿੰਦੇ ਨੇ ਕਿ ਰੁਪਿੰਦਰ ਦੋਸ਼ੀ ਆ, ਇਹਨੇ ਗੁਰਵਿੰਦਰ ਦਾ ਕਤਲ ਕਰਤਾ।
ਕਿਸੇ ਵੀ ਪਿਓ ਨੂੰ ਆਪਣੇ ਬੱਚਿਆਂ ਤੋਂ ਇਹੋ ਜਿਹੀ ਆਸ ਨਹੀਂ ਹੁੰਦੀ। ਤੇ ਮੈਂ ਉਦੋਂ ਹੀ ਕਹਿ ਤਾ ਕਿ ਸਾਡੇ ਵਾਸਤੇ ਅੱਜ ਤੋਂ ਬਾਅਦ ਮਰ ਗਈ। 2 ਸਾਲ ਹੋ ਗਏ ਸੀ ਇਹਨਾਂ ਦੀ ਸ਼ਾਦੀ ਹੋਈ ਨੂੰ। ਕਦੇ ਵੀ ਨਾ ਗੁਰਵਿੰਦਰ ਨੇ, ਨਾ ਉਹਦੇ ਪਰਿਵਾਰ ਨੇ ਸਾਡੇ ਕੋਲ ਕੋਈ ਗੁੱਸਾ ਗਿਲਾ ਨਹੀਂ ਕੀਤਾ ਸੀਗਾ ਤੇ ਨਾ ਹੀ ਸਾਨੂੰ ਕੋਈ ਇਸ ਬਾਰੇ ਦੱਸਿਆ ਸੀ। ਜੇ ਗੁਰਵਿੰਦਰ ਸਾਨੂੰ ਦੱਸ ਦਿੰਦਾ ਤਾਂ ਇਹ ਐਡਾ ਵੱਡਾ ਭਾਣਾ ਨਾ ਵਾਪਰਦਾ। 18 ਤਰੀਕ ਨੂੰ ਸਾਡੇ ਕੋਲ ਆਉਂਦੇ ਆ, ਕਿਉਂਕਿ ਇਹਨਾਂ ਦੀ ਮੈਰਿਜ ਐਨਵਰਸਰੀ ਆ, ਕੇਕ ਕੱਟਦੇ ਆ, ਹੱਸਦੇ ਖੇਡਦੇ ਇੱਥੋਂ ਜਾਂਦੇ ਆ। 25 ਤਰੀਕ ਨੂੰ ਦੁਬਾਰਾ ਫੇਰ ਸਾਡੇ ਕੋਲ ਆਉਂਦੇ ਆ, ਕਿਉਂਕਿ ਮੇਰੇ ਭਾਣਜੇ ਤੇ ਭਾਣਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਥੇ ਆਉਣਾ ਸੀ, ਉਹ ਉੱਥੇ ਪੜ੍ਹਦੇ ਨੇ, ਉਹ ਉਹਨਾਂ ਨੂੰ ਨਾਲ ਲੈ ਕੇ ਚਲੇ ਜਾਂਦੇ ਆ। ਇਹੀ ਸਾਡੀ ਗੁਰਵਿੰਦਰ ਦੇ ਨਾਲ ਆਖਰੀ ਮੁਲਾਕਾਤ ਸੀ। ਗੁਰਵਿੰਦਰ ਕਦੇ ਵੀ ਜਮਾਈਆਂ ਵਾਂਗੂ ਸਾਡੇ ਘਰ ਨਹੀਂ ਆਇਆ ਸੀ, ਉਹ ਇੱਕ ਪੁੱਤ ਬਣ ਕੇ ਆਉਂਦਾ ਸੀ। ਅਸੀਂ ਧੀ ਦੇ ਕੇ ਪੁੱਤ ਲਿਆ ਸੀ, ਪਰ ਇਹਨੇ ਬਹੁਤ ਮਾੜਾ ਕੀਤਾ। ਰੁਪਿੰਦਰ ਦੇ ਪਿਤਾ ਨੇ ਰੋ ਰੋ ਕੇ ਕਿਹਾ ਕਿ ਇਹਨੇ ਘਰ ਦਾ ਚਿਰਾਗ ਬੁਝਾਤਾ, ਸਦਾ ਲਈ ਚਿਰਾਗ ਬੁਝਾਤਾ ਜਿਹੜਾ ਕਦੇ ਨਾ ਜਗੇ। ਰੁਪਿੰਦਰ ਦੇ ਪਿਤਾ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਜੇ ਕਾਨੂੰਨ ਵਿੱਚ ਸੋਧ ਹੋ ਸਕਦੀ ਆ ਤਾਂ ਇਹਨਾਂ ਦੋਸ਼ੀਆਂ ਨੂੰ ਉਸੇ ਜਗ੍ਹਾ ਲਿਜਾ ਕੇ ਤਾਂ ਇਹਨਾਂ ਨੂੰ ਓਨੇ ਹੀ ਤਸੀਹੇ ਦੇ ਕੇ ਕਤਲ ਕਰਨਾ ਚਾਹੀਦਾ। ਉਹਨਾਂ ਨੇ ਕਿਹਾ ਕਿ ਗੁਰਵਿੰਦਰ ਸਾਡਾ ਪੁੱਤ ਸੀ, ਸਾਡੇ ਵਾਸਤੇ ਨਾ ਸਹਿਣਯੋਗ ਆ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ। ਪਹਿਲੇ ਨੰਬਰ ਤੇ ਡੀਆਈਜੀ ਮੈਡਮ ਨੇ ਕੀ ਕਿਹਾ? ਉਹ ਕਹਿੰਦੇ ਕਿ ਸਾਨੂੰ ਇਹਨੇ ਓਨਾ ਪੂਰਾ ਸਾਥ ਨਹੀਂ ਦਿੱਤਾ ਪੁੱਛਗਿੱਛ ਦੇ ਵਿੱਚ। ਉਹ ਵੀ ਪੂਰਾ ਖਿਝੇ ਪਏ ਨੇ, ਕੇਸ ਪੂਰਾ ਠੋਕ ਕੇ ਬੰਨ੍ਹਿਆ ਉਹਨਾਂ ਨੇ। ਜੱਜ ਸਾਹਿਬ ਉਹ ਵੀ ਬਹੁਤ ਸਿੰਸੀਅਰ ਨੇ, ਕਿਉਂਕਿ ਉਹਨਾਂ ਨੇ ਪੁਲਿਸ ਨੂੰ ਅੱਗੇ ਰਿਮਾਂਡ ਨਹੀਂ ਦਿੱਤਾ। 22 ਤਰੀਕ ਨੂੰ ਉਹਨਾਂ ਨੇ ਪੇਸ਼ ਹੋਣ ਦਾ ਹੁਕਮ ਦਿੱਤਾ, ਉਹ ਵੀ ਜਲਦੀ ਫੈਸਲਾ ਸੁਣਾਉਣੇ ਚਾਹੁੰਦੇ ਨੇ। ਤੀਸਰੇ ਨੰਬਰ ਤੇ ਜਿਹੜੀ ਹੋਰ ਗੱਲ ਆ, ਰੁਪਿੰਦਰ ਦੇ ਪਰਿਵਾਰ ਨੇ ਵੀ ਉਹਦਾ ਸਾਥ ਨਹੀਂ ਦੇਣਾ, ਉਹਨਾਂ ਨੇ ਆਪਣੀਆਂ ਸਟੇਟਮੈਂਟਾਂ ਦੇ ਦਿੱਤੀਆਂ। ਮੈਨੂੰ ਲੱਗਦਾ ਕਿ ਇਹਨੂੰ ਇੱਕ ਮਿਸਾਲੀ ਸਜ਼ਾ ਮਿਲੂਗੀ, ਮਿਲਣੀ ਵੀ ਚਾਹੀਦੀ ਆ। ਸਾਡੇ ਸਾਰਿਆਂ ਦੀ ਇਹ ਖਾਹਿਸ਼ ਆ। ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ। ਧੰਨਵਾਦ, ਰੱਬ ਰਾਖਾ।